ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਜੀ, ਮਾਘ ਦੇ ਮਹੀਨੇ ਦੀ ਸ਼ੁਰੂਆਤ ਹੈ ਜਿਹੜੀ ਹੋ ਚੁੱਕੀ ਆ। ਇਹ ਮਹੀਨੇ ਦੇ ਵਿੱਚ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ। ਉਹ ਗੱਲਾਂ ਜੇ ਅਸੀਂ ਜਾਣ ਲਵਾਂਗੇ ਕਿ ਸਾਨੂੰ ਕੀ ਕਰਨਾ ਚਾਹੀਦਾ ਤੇ ਕਿਵੇਂ ਕਰਨਾ ਚਾਹੀਦਾ, ਇਹ ਮਹੀਨੇ ਵਿੱਚ ਕੀਤੀ ਸੇਵਾ, ਦਾਨ ਪੁੰਨ ਸਫਲ ਹੋ ਜਾਵੇਗਾ ਤੁਹਾਡਾ। ਸਭ ਤੋਂ ਪਹਿਲੀ ਗੱਲ ਹੈ ਜੀ, ਆਪ ਸਭ ਨੂੰ ਯਾਦ ਰੱਖਣੀ ਆ ਕਿ ਮਾਘ ਦੇ ਮਹੀਨੇ ਵਿੱਚ ਗੁਰੂ ਘਰ ਜਾ ਕੇ ਸੇਵਾ ਕਰਨੀ ਬਹੁਤ ਜ਼ਰੂਰੀ ਆ। ਇਹ ਖਿਆਲ ਜੇ ਕਿਸੇ ਦੇ ਮਨ ਵਿੱਚ ਆ ਰਿਹਾ ਤੇ ਬਹੁਤ ਹੀ ਚੰਗੀ ਗੱਲ ਆ ਜੀ। ਤੇ ਦੂਜੀ ਗੱਲ ਇਹ ਵੀ ਯਾਦ ਰੱਖਣੀ ਆ, ਸੇਵਾ ਦੇ ਨਾਲ ਨਾਲ ਸਿਮਰਨ ਵੀ ਕਰਨਾ ਬਹੁਤ ਜ਼ਰੂਰੀ ਆ। ਮਹਾਰਾਜ ਜੀ ਕਹਿੰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰਨ ਜਿਹੜਾ ਜੀ ਮਨ ਦੀ ਮੈਲ ਨੂੰ ਕੱਟਦਾ, ਪਰ ਬਹੁਤੇ ਲੋਕ ਐਦਾਂ ਕਰਦੇ ਨੇ ਵੀ ਮਾਘ ਦੇ ਮਹੀਨੇ ਵਿੱਚ ਹੀ ਸੇਵਾ ਕਰਦੇ ਨੇ, ਜਿਉਂ ਹੀ ਫੱਗਣ ਦਾ ਮਹੀਨਾ ਚੜ੍ਹ ਜਾਂਦਾ ਸੇਵਾ ਕਰਨ ਤੋਂ ਹਟ ਜਾਂਦੇ ਨੇ। ਕਹਿੰਦੇ ਜੀ ਸੇਵਾ ਜਿਹੜੀ ਉਹ ਕਰਮਾਂ ਨਾਲ ਹੀ ਨਸੀਬ ਹੁੰਦੀ ਆ। ਜੇ ਮਹਾਰਾਜ ਤੁਹਾਡੇ ਤੋਂ ਸੇਵਾ ਲੈ ਰਹੇ ਨੇ ਤਾਂ ਜ਼ਰੂਰ ਕਰੋ। ਇਹਨੂੰ ਸਾਰੀ ਜ਼ਿੰਦਗੀ ਵਿੱਚ ਇੱਕ ਧਾਰਨਾ ਦੀ ਤਰ੍ਹਾਂ ਬਣਾ ਲਵੋ ਵੀ ਸੇਵਾ ਕਰਨੀ ਹੀ ਕਰਨੀ ਆ। ਪਰ ਸਾਨੂੰ ਅਹੰਕਾਰ ਵਿੱਚ ਆ ਕੇ ਕਦੇ ਵੀ ਸੇਵਾ ਨਹੀਂ ਕਰਨੀ ਚਾਹੀਦੀ, ਨਾ ਹੀ ਕਦੇ ਸਾਨੂੰ ਸ਼ੋਅ ਆਫ ਕਰਨਾ ਚਾਹੀਦਾ ਵੀ ਮੈਂ ਇੰਨੇ ਦਿਨ ਸੇਵਾ ਕੀਤੀ ਹੈ ਜਾਂ ਮੈਨੂੰ ਇੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਹੈ ਨਾ। ਸਗੋਂ ਇਹ ਅਰਦਾਸ ਕਰੋ ਵੀ ਮਾਘ ਦੇ ਮਹੀਨੇ ਵਿੱਚ ਜਿਹੜੀ ਸਾਡੀ ਆਦਤ ਆ ਪੱਕ ਜਾਵੇ ਸੇਵਾ ਕਰਨ ਦੀ, ਵੀ ਸਾਡੀ ਸੇਵਾ ਜਿਹੜੀ ਕੰਟੀਨਿਊ ਚੱਲਦੀ ਰਹੇ, ਵੀ ਸਾਲੋਂ ਸਾਲ ਅਸੀਂ ਕਰਦੇ ਰਹੀਏ। ਸੇਵਾ ਐਸੀ ਕਰੀਏ ਵੀ ਇੱਕ ਹੱਥ ਨਾਲ ਕਰੀਏ, ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ, ਪਤਾ ਵੀ ਨਾ ਚੱਲਣ ਦਿਓ ਤੁਸੀਂ ਲੋਕਾਂ ਨੂੰ ਵੀ ਸੇਵਾ ਕਰ ਰਹੇ ਹੋ, ਕਿਉਂਕਿ ਤੁਹਾਡੀ ਸੇਵਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਪ੍ਰਵਾਨ ਕਰਨੀ ਆ, ਨਾ ਕਿ ਲੋਕਾਂ ਨੇ। ਜਿਵੇਂ ਦੇਖੋ ਜੀ, ਪ੍ਰਹਲਾਦ ਸੀ ਨਾ ਜਿਹੜਾ, ਉਹਦੀ ਬਹੁਤ ਭਗਤੀ ਸੀ ਤੇ ਭਗਤ ਧਰੂ ਦੀ ਵੀ ਬਹੁਤ ਭਗਤੀ ਸੀ। ਇੱਕ ਦਿਨ ਨਾ ਇਸੇ ਤਰ੍ਹਾਂ ਹੋਇਆ, ਜਿਹੜਾ ਭਗਤ ਧਰੂ ਸੀ ਇੱਕ ਦਿਨ ਇੰਨੇ ਖੁਸ਼ ਹੋਏ ਨਾ, ਪਿਤਾ ਦੀ ਗੋਦੀ ਵਿੱਚ ਜਾ ਬੈਠੇ ਤੇ ਪਿਤਾ ਪਿਆਰ ਦੇਣ ਲੱਗੇ ਤੇ ਉਧਰੋਂ ਜਿਹੜੀ ਮਤੇਈ ਮਾਂ ਆਈ, ਉਹਨੇ ਆ ਕੇ ਉਠਾ ਦਿੱਤਾ ਰਾਜੇ ਦੀ ਗੋਦ ਵਿੱਚੋਂ। ਕਿਹਾ, ਜੇ ਇੰਨਾ ਹੀ ਸ਼ੌਂਕ ਸੀ ਪਿਤਾ ਦੀ ਗੋਦ ਵਿੱਚ ਬੈਠਣ ਦਾ ਤਾਂ ਮੇਰੀ ਕੁੱਖ ਵਿੱਚੋਂ ਜਨਮ ਲੈਣਾ ਸੀ। ਜਦੋਂ ਰੋਂਦਾ ਰੋਂਦਾ ਜੀ ਧਰੂ ਆਪਣੀ ਮਾਂ ਕੋਲ ਗਿਆ ਤੇ ਬੁੱਕਲ ਵਿੱਚ ਲੈ ਕੇ ਮਾਂ ਨੇ ਸਾਰੀ ਗੱਲ ਪੁੱਛੀ ਤਾਂ ਦੱਸਿਆ ਵੀ ਪਿਤਾ ਦੀ ਗੋਦੀ ਵਿੱਚੋਂ ਮੈਨੂੰ ਇਸ ਤਰ੍ਹਾਂ ਉਠਾ ਦਿੱਤਾ ਗਿਆ। ਤਾਂ ਫਿਰ ਉਦੋਂ ਕਿਹਾ, ਮਾਂ ਤੂੰ ਰਾਣੀ ਆ ਜਾਂ ਦਾਸੀ ਆ? ਤਾਂ ਫਿਰ ਉਦੋਂ ਮਾਂ ਨੇ ਕਿਹਾ, ਪੁੱਤਰਾ ਮੈਂ ਪਟਰਾਣੀ ਆ, ਰਾਜੇ ਨੇ ਮੈਨੂੰ ਵਿਆਹ ਕੇ ਲਿਆਂਦਾ ਸੀ, ਰਾਜ ਸਤਿਕਾਰ ਵਿੱਚ ਕੁਝ ਸਮਾਂ ਬੀਤਿਆ, ਤੇਰੇ ਪਿਤਾ ਨੇ ਫਿਰ ਹੋਰ ਵਿਆਹ ਕਰਵਾ ਲਿਆ, ਤਾਂ ਕਰਕੇ ਮੈਨੂੰ ਦਾਸੀਆਂ ਵਾਂਗ ਰਹਿਣਾ ਪੈਂਦਾ। ਇਹ ਸਭ ਕੁਝ ਮੈਨੂੰ ਇਸ ਕਰਕੇ ਮੇਰੇ ਨਾਲ ਜਿਹੜਾ ਵਾਪਰਿਆ ਇਸ ਕਰਕੇ ਆ ਪੁੱਤਰਾ, ਕਿਉਂਕਿ ਮੈਂ ਰੱਬ ਦਾ ਨਾਮ ਨਹੀਂ ਜਪਿਆ। ਜੇ ਤੂੰ ਰੱਬ ਦੀ ਭਗਤੀ ਕਰੇਂਗਾ ਤਾਂ ਤੈਨੂੰ ਰੱਬ ਦੀ ਰਜ਼ਾ ਵਿੱਚ ਰਾਜ ਭਾਗ, ਸੁੱਖ ਸੰਪਤੀ ਸਭ ਕੁਝ ਮਿਲ ਜਾਵੇਗਾ। ਮਾਂ ਦੇ ਪਿਆਰ ਭਰੇ ਸ਼ਬਦਾਂ ਜਿਹੜੇ ਉਪਦੇਸ਼ ਦਾ ਉਹਨਾਂ ਨੇ ਪਾਲਣਾ ਕੀਤੀ। ਭਗਤ ਧਰੂ ਨੇ ਮਨ ਵਿੱਚ ਵੈਰਾਗ ਪੈਦਾ ਕੀਤਾ, ਬਹੁਤ ਬੰਦਗੀ ਕੀਤੀ, ਉਹਨਾਂ ਨੇ ਨਾਮ ਜਪਿਆ। ਤੇ ਜਦੋਂ ਉਹਨਾਂ ਦੇ ਪਿਤਾ ਨੂੰ ਪਤਾ ਲੱਗਿਆ ਨਾ, ਤਾਂ ਪਿਤਾ ਨੇ ਆਖਿਆ, ਪੁੱਤਰਾ ਘਰੇ ਵਾਪਸ ਆ ਜਾ, ਮੈਂ ਤੈਨੂੰ ਅੱਧਾ ਰਾਜ ਤੈਨੂੰ ਹੁਣੇ ਦੇ ਦਿਆਂਗਾ।
ਤਾਂ ਉਹਨੇ ਸੋਚਿਆ ਵੀ ਪਿਤਾ ਮੈਨੂੰ ਹੁਣ ਤੋਂ ਹੀ ਅੱਧਾ ਰਾਜ ਦੇਣ ਨੂੰ ਤਿਆਰ ਆ। ਤਾਂ ਫਿਰ ਉਹਨਾਂ ਨੇ ਜੀ ਮਨ 'ਚ ਉਹਨਾਂ ਦੇ, ਜਿਵੇਂ ਕਹਿਣ ਦਾ ਭਾਵ ਵੀ ਇਹ ਸਭ ਦੀ ਮੋਹ ਮਾਇਆ ਖਤਮ ਹੋ ਚੁੱਕੀ ਸੀ। ਫਿਰ ਉਹਨਾਂ ਨੇ ਆਖਿਆ ਵੀ ਹੁਣ ਮੈਂ ਨਹੀਂ ਮੁੜਾਂਗਾ। ਇੱਥੋਂ ਆਪਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਜਦੋਂ ਵੀ ਆਪਾਂ ਮਾਘ ਦੇ ਮਹੀਨੇ ਵਿੱਚ ਸੇਵਾ ਕਰਨੀ ਆ, ਉਹ ਆਦਤ ਨੂੰ ਪੱਕਾ ਦ੍ਰਿੜ ਬਣਾ ਲਓ। ਦੂਜੀ ਗੱਲ ਕੀ ਆ ਜੀ, ਤੁਸੀਂ ਆਮ ਤੌਰ 'ਤੇ ਦੇਖਿਆ ਹੋਊ ਵੀ ਜਿਹੜਾ ਮਾਘ ਦਾ ਮਹੀਨਾ ਹੁੰਦਾ ਨਾ, ਉਹਦੇ ਵਿੱਚ ਮੰਗਤੇ ਬਹੁਤ ਮੰਗਣ ਆਉਂਦੇ ਨੇ। ਕਈ ਵਾਰ ਆਪਾਂ ਉਹਨਾਂ ਨੂੰ ਅਪਸ਼ਬਦ ਬੋਲ ਦਿੰਦੇ ਹਾਂ, ਬਹੁਤੇ ਲੋਕ ਬੋਲ ਦਿੰਦੇ ਨੇ ਨਾ, ਜਾਂ ਦਰ ਤੋਂ ਖਾਲੀ ਵੀ ਮੋੜ ਦਿੰਦੇ ਨੇਗੇ। ਪਰ ਜੀ ਆਪਾਂ ਨੂੰ ਕਦੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਤੁਸੀਂ ਘਰ ਵਿੱਚ ਦਾਣੇ ਅਕਸਰ ਹਰੇਕ ਦੇ ਘਰੇ ਹੁੰਦੇ ਨੇ, ਥੋੜ੍ਹੇ ਤੋਂ ਥੋੜ੍ਹੇ, ਬਹੁਤੇ ਤੋਂ ਬਹੁਤ ਦਾਣੇ ਪਾ ਦਿਓ, ਜਾਂ ਤੁਸੀਂ ਕੋਈ ਹੋਰ ਚੀਜ਼ ਵੀ ਲਿਆ ਕੇ ਰੱਖ ਸਕਦੇ ਹੋ। ਜਿਵੇਂ ਛੋਟੇ ਛੋਟੇ ਬੱਚੇ ਆ ਜਾਂਦੇ ਨੇ ਮੰਗਣ ਲਈ, ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਜ਼ਰੂਰ ਦਿਆ ਕਰੋ। ਪਤਾ ਨਹੀਂ ਹੁੰਦਾ ਜੀ ਰੱਬ ਕਿਹੜੇ ਰੂਪ ਵਿੱਚ ਆ ਕੇ ਤੁਹਾਡੇ ਤੋਂ ਸੇਵਾ ਲੈ ਰਿਹਾ, ਹੈ ਨਾ। ਕਦੇ ਵੀ ਕਿਸੇ ਨੂੰ ਖਾਲੀ ਨਾ ਮੋੜੋ, ਠੀਕ ਆ ਜੀ। ਦਇਆ ਕਰੋ ਹਰੇਕ 'ਤੇ, ਕਿਉਂਕਿ ਦਇਆ ਬਹੁਤ ਜ਼ਰੂਰੀ ਆ। ਜਿਹਦੇ ਮਨ ਵਿੱਚ ਦਇਆ ਪੈਦਾ ਹੋ ਗਈ ਨਾ, ਸਮਝ ਲਿਓ ਉਸ ਅਕਾਲ ਪੁਰਖ ਵਾਹਿਗੁਰੂ ਦੀ ਤੁਹਾਡੇ 'ਤੇ ਬਹੁਤ ਮਿਹਰ ਆ, ਠੀਕ ਆ ਜੀ। ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਦੇਖੋ ਜੀ, ਬਹੁਤੇ ਲੋਕ ਕਹਿੰਦੇ ਨੇ ਨਾ, ਮਾਘ ਦੇ ਮਹੀਨੇ ਵਿੱਚ ਠੰਡ ਬਹੁਤ ਜ਼ਿਆਦਾ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਪੈ ਰਹੀ ਆ, ਅਤੇ ਜਿਹੜੇ ਸ਼ਰਾਬੀ ਲੋਕ ਹੁੰਦੇ ਨੇ, ਜਿਹੜੇ ਮਤਲਬ ਕਦੇ ਕਤਾਈ ਪੀਣ ਵਾਲੇ ਹੁੰਦੇ ਨੇ, ਉਹ ਕਹਿੰਦੇ ਨੇ ਨਾ ਵੀ ਠੰਡ ਦਾ ਟਾਈਮ ਆ ਵੀ ਆਪਾਂ ਕਦੇ ਥੋੜ੍ਹਾ ਜਿਹਾ ਪੈਗ ਲਾ ਲਿਆ, ਜਾਂ ਕਹਿੰਦੇ ਨੇ ਥੋੜ੍ਹੀ ਜਿਹੀ ਸ਼ਰਾਬ ਪੀ ਲਈ ਠੰਡ ਕਰਕੇ। ਇੱਦਾਂ ਬਿਲਕੁਲ ਨਾ ਕਰਿਆ ਕਰੋ ਜੀ। ਦੇਖੋ, ਇੱਕ ਤਾਂ ਇਹਦੇ ਨਾਲ ਸਿਹਤ ਨੂੰ ਨੁਕਸਾਨ ਪਹੁੰਚਦਾ, ਤੁਹਾਨੂੰ ਵੀ ਪਤਾ, ਕਿਉਂਕਿ ਤੁਹਾਡੇ ਬੱਚਿਆਂ ਨੇ ਤੁਹਾਡੇ ਤੋਂ ਹੀ ਸਿੱਖਣਾ ਹੁੰਦਾ। ਜੋ ਮਾਂ ਪਿਓ ਕਰਦੇ ਨੇ, ਬੱਚੇ ਉਹਨਾਂ ਤੋਂ ਦੇਖ ਕੇ ਹੀ ਉਹਨਾਂ 'ਚ ਗੁਣ ਪੈਦਾ ਹੁੰਦੇ ਨੇਗੇ। ਇਸ ਲਈ ਜੀ ਕਿਰਪਾ ਕਰਿਆ ਕਰੋ ਵੀ ਜਿਹੜੇ ਆ ਤੰਬਾਕੂ ਆ, ਸ਼ਰਾਬ ਦਾ ਸੇਵਨ ਨਾ ਕਰਿਆ ਕਰੋ ਵੀ ਬੱਚਿਆਂ 'ਤੇ ਗਲਤ ਅਸਰ ਪਵੇ। ਅੱਜ ਕੱਲ੍ਹ ਚਿੱਟਾ ਦਿਨੋਂ ਦਿਨ ਵੱਧਦਾ ਜਾ ਰਿਹਾ, ਬਹੁਤ ਮੌਤਾਂ ਹੋ ਰਹੀਆਂ ਨੇ ਚਿੱਟੇ ਨਾਲ। ਅਤੇ ਖੈਰ ਚਲੋ, ਅੱਜ ਦਾ ਸਮਾਂ ਹੀ ਇੱਦਾਂ ਦਾ ਆ ਗਿਆ ਵੀ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਅਤੇ ਤੁਸੀਂ ਮਾਘ ਦੇ ਮਹੀਨੇ ਵਿੱਚ ਕਰਨਾ ਕੀ ਆ ਜੀ, ਤੁਸੀਂ 51 ਪਾਠ ਸੁਖਮਨੀ ਸਾਹਿਬ ਦੇ ਕਰਨੇ ਨੇ। ਇਹਦਾ ਤੁਹਾਨੂੰ ਅਖੰਡ ਪਾਠ ਜਿੰਨਾ ਫਲ ਮਿਲੂਗਾ ਜੀ। ਜਿੰਨੇ ਤੁਸੀਂ ਅਖੰਡ ਪਾਠ ਸਾਹਿਬ ਕਰ ਲਿਆ, ਉਸੇ ਤਰ੍ਹਾਂ ਤੁਹਾਨੂੰ ਇਹਦਾ ਫਲ ਆ ਜਿਹੜਾ ਮਿਲੂਗਾ। ਤੁਸੀਂ ਸੁਖਮਨੀ ਸਾਹਿਬ ਦੇ 51 ਪਾਠ ਕਰਨੇ ਨੇ। ਹਰ ਰੋਜ਼ ਤੁਸੀਂ ਇੱਕ ਪਾਠ ਵੀ ਕਰ ਸਕਦੇ ਹੋ ਜਾਂ ਹਰ ਰੋਜ਼ ਤੁਸੀਂ ਦੋ ਪਾਠ ਵੀ ਕਰ ਸਕਦੇ ਹੋ। ਤੁਸੀਂ ਮਾਘ ਦੇ ਮਹੀਨੇ ਵਿੱਚ 51 ਪਾਠ ਕਰਨੇ ਹੋ। ਜਿੰਨਾ ਤੁਸੀਂ ਬਾਣੀ, ਜਿੰਨਾ ਤੁਸੀਂ ਨਾਮ ਜਪੋਗੇ ਜੀ, ਉਹਦਾ ਫਲ ਤੁਹਾਨੂੰ ਤਿੱਗਣਾ ਹੋ ਕੇ ਮਿਲਦਾ ਆ। ਇਹਦੀ ਬਾਣੀ ਵੀ ਹਾਮੀ ਭਰਦੀ ਆ। ਜਿੰਨੀ ਬਾਣੀ ਤੁਸੀਂ ਜਪੋਗੇ, ਜਿੰਨੀ ਤੁਸੀਂ ਬਾਣੀ ਜਪੋਗੇ, ਓਨਾ ਹੀ ਫਲ ਤੁਹਾਨੂੰ ਦੁੱਗਣਾ ਹੋ ਕੇ ਮਿਲਦਾ ਆ ਮਾਘ ਦੇ ਮਹੀਨੇ ਵਿੱਚ। ਅਤੇ ਕੋਸ਼ਿਸ਼ ਕਰਿਆ ਗਰੀਬ ਗੁਰਬਾ ਨੂੰ ਦਾਨ ਜ਼ਰੂਰ ਦਿਆ ਕਰੋ। ਜਿਵੇਂ ਕੋਈ ਕੰਬਲ ਦਾਨ ਕਰਤਾ ਜੀ ਬੱਚਿਆਂ ਦੇ, ਜਿਨ੍ਹਾਂ ਦੇ ਪੈਰਾਂ 'ਚ ਬੂਟ ਨਹੀਂ ਹੁੰਦੇ ਉਹਨਾਂ ਨੂੰ ਬੂਟ ਲੈ ਕੇ ਦਿਓ, ਜਰਾਬਾਂ ਲੈ ਕੇ ਦਿਓ, ਜਾਂ ਹੋਰ ਕੁਛ ਵੀ ਤੁਸੀਂ ਰਾਸ਼ਨ ਪਾਣੀ ਵੀ ਦਾਨ ਕਰ ਸਕਦੇ ਹੋ। ਇਹ ਗੱਲਾਂ ਤੁਸੀਂ ਆਪਦੇ ਧਿਆਨ ਵਿੱਚ, ਆਪਦੇ ਜ਼ਿਹਨ ਵਿੱਚ ਜ਼ਰੂਰ ਰੱਖਣਾ ਜੀ, ਕਿਉਂਕਿ ਠੰਡ ਇਸ ਟਾਈਮ ਬਹੁਤ ਜ਼ਿਆਦਾ ਪੈ ਰਹੀ ਆ, ਬਹੁਤ ਲੋੜ ਹੁੰਦੀ ਆ ਪਸ਼ੂ ਪੰਛੀਆਂ ਨੂੰ ਵੀ ਦਾਣੇ ਜ਼ਰੂਰ ਪਾਇਆ ਕਰੋ। ਇਸ ਟਾਈਮ ਖੇਤਾਂ ਵਿੱਚ ਦਾਣੇ ਆ ਜਿਹੜੇ ਨਹੀਂ ਹੈਗੇ।
ਪੰਛੀਆਂ ਨੂੰ ਭੋਜਨ ਜ਼ਰੂਰ ਛਕਾਇਆ ਕਰੋ ਜੀ, ਬੇਜ਼ਬਾਨਾਂ ਨੂੰ ਭੋਜਨ ਜ਼ਰੂਰ ਪਾਇਆ ਕਰੋ। ਇੱਕ ਕਿਰਪਾ ਕਰਿਓ ਜੀ, ਮਾਘ ਦੇ ਮਹੀਨੇ ਨਹੀਂ, ਇਹ ਤੁਸੀਂ ਹਰ ਸਾਲ ਜ਼ਰੂਰ ਕਰਿਆ ਕਰੋ, ਪੂਰੇ ਲਗਾਤਾਰ ਸਾਲ ਜ਼ਰੂਰ ਕਰਿਆ ਕਰੋ। ਜਦੋਂ ਤੁਹਾਡੇ ਘਰ ਵਿੱਚ ਪਹਿਲੀ ਰੋਟੀ ਬਣਦੀ ਹੈ, ਉਹ ਪਹਿਲੀ ਰੋਟੀ ਤੁਹਾਡੇ ਘਰ ਵਿੱਚ ਬੇਜ਼ਬਾਨ ਦੀ ਹੋਣੀ ਚਾਹੀਦੀ ਹੈ, ਫਿਰ ਤੁਹਾਡੀ ਰੋਟੀ ਹੈ ਜਿਹੜੀ ਜੀ ਉਹ ਬਣਨੀ ਚਾਹੀਦੀ ਹੈ, ਪ੍ਰਸ਼ਾਦਾ ਪਾਣੀ ਤਿਆਰ ਹੋਣਾ ਚਾਹੀਦਾ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।